ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਐਂਡ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਕਿਉਂਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਜਲਦੀ ਪਹੁੰਚ ਸਕੇ। ਅੱਜ ਤੁਹਾਡੇ ਸਾਹਮਣੇ ਪਹਿਲਾ ਸੂਆ ਝੋਟੀ ਲੈ ਕੇ ਆਏ ਆ। ਝੋਟੀ ਨਹੀਂ, ਇੱਕ ਤਰ੍ਹਾਂ ਦਾ ਸਾਹਣ ਹੀ ਆ, ਚੰਗੇ ਘਰ ਦੀ ਪਾਲੀ ਪਲੋਸੀ ਆ ਤੇ ਪਸ਼ੂ ਨਾ ਰੱਖਣ ਕਾਰਨ ਵੇਚ ਰਹੇ ਆ ਬਾਈ ਜੀ। ਤੇ ਦੋ ਦਿਨ ਹੋ ਗਏ ਸੂਈ ਨੂੰ ਤੇ ਦੁੱਧ ਹੈਗਾ ਪੰਜ ਕਿਲੋ ਹੋਊਗਾ ਜੀ ਦੋਨੇ ਵੇਲਿਆਂ ਦਾ, ਕਿਉਂਕਿ ਤੁਸੀਂ ਆਪ ਹੀ ਸਮਝਦਾਰ ਹੋ ਕਿ ਦੁੱਧ ਜਿੰਨਾ ਚਿਰ ਖਾਂਦੀ ਪੀਂਦੀ ਨਹੀਂ ਤੇ ਓਨਾ ਚਿਰ ਦੁੱਧ ਨਹੀਂ ਵੱਧਦੀ। ਦੁੱਧ ਦੇ ਦੂਗੀ ਅੱਠ ਨੌ ਕਿਲੋ ਦੁੱਧ ਦੇ ਦੂ ਖੁੱਲ੍ਹਾ ਆਰਾਮਦਾਈ ਨਾਲ। ਜੇ ਐਡਾ ਪਸ਼ੂ ਅੱਠ ਨੌ ਕਿਲੋ ਦੁੱਧ ਨਾ ਦੇਵੇ ਤਾਂ ਬਸ ਫਿਰ ਤਾਂ। ਆਹ ਦੇਖ ਸਕਦੇ ਹੋ, ਨਾੜੂਆ ਨਾਲ ਆ ਹਜੇ, ਕੱਟਾ ਗਾ ਪਿੱਛੇ, ਪਿੱਛੇ ਕੱਟਾ ਜੀ। ਤੇ ਇਹ ਥਣ ਦੇ ਨਾਲ ਇੱਕ ਥਣ ਦਾ ਮੇਰੂ ਹੈਗਾ ਜੀ, ਐਵੇਂ ਕਿਸੇ ਦੀ ਭਕਾਈ ਹੋਵੇ ਕਿ ਮੇਰੂ ਆ। ਤੇ ਦੇਖ ਸਕਦੇ ਹੋ ਤੁਸੀਂ, ਧਾਰ ਕੱਢੀ ਦੀ ਵੀਡੀਓ ਆ ਇਹ, ਧਾਰ ਕੱਢੀ ਹੋਈ ਦੀ ਵੀਡੀਓ ਆ। ਮਾੜੀ ਮੋਟਾ ਥਣ ਜੇ ਤੇ ਮੇਰੂ ਆ ਜੀ, ਮੈਨੂੰ ਲੱਗਦਾ ਚੱਲਦਾ ਹੋਊਗਾ। ਚੱਲਦਾ ਨਹੀਂ ਜੀ, ਚੱਲਦਾ ਨਹੀਂ ਕਹਿੰਦੇ, ਨਾਲ ਊਂ ਗੰਢ ਜੀ ਹੈ ਜੇ, ਚੱਲਦਾ ਹੈ ਨਹੀਂ ਮੇਰੂ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਦੇਖੋ ਵੀਡੀਓ ਤੁਸੀਂ। ਆਹ ਦੇਖੋ, ਇਹ ਨਾਲ ਮੇਰੂ ਦੇ ਨਾਲ ਥਣ ਦੇ ਨਾਲ ਥਣ ਆ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਪਿੰਡ ਗਹਿਰੀ ਬੁੱਟਰ, ਜ਼ਿਲ੍ਹਾ ਬਠਿੰਡਾ, ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਛਿਆਲੀ ਚੌਂਤੀ ਤਿੰਨ ਸੌ ਪੰਜ। ਦੁਬਾਰੇ ਫੇਰ ਬੋਲ ਦਿੰਦੇ ਹਾਂ, ਅਠਾਨਵੇਂ ਇੱਕ ਸੌ ਛਿਆਲੀ ਚੌਂਤੀ ਤਿੰਨ ਸੌ ਪੰਜ ਫੋਨ ਨੰਬਰ ਆ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਕਨੈਕਟ ਕਰ ਸਕਦਾ ਭਰਾ। ਰੇਟ ਫੋਨ 'ਤੇ ਹੀ ਦੱਸਿਆ ਜਾਊਗਾ ਜੀ। ਧੰਨਵਾਦ।